ਜਿਹੜੀ ਖਾ ਕੇ ਹਟਣਾ।
ਨਿਕਲ ਬਾਹਰ ਅੱਜ ਤੇਰਾ ਸ਼ੋਕਰ
ਮੇਰੀ ਹਵਾ ਨਹੀਂ ਕੋਈ ਦੇਖ ਸਕਦਾ। ਹਵਾ ਤਾਂ ਤੈਨੂੰ ਮੈਂ ਦਿਖਾ
ਹੁਣ ਦਾ ਇਹ ਰਨ ਕੀ ਹੁੰਦਾ ਪੁੱਛ।
ਕਾਲਾ ਪਰਨਾ।
ਤੇ ਉਹਨਾਂ ਨੂੰ ਨਾ ਬੋਲੀ ਜਾਇਆ ਕਰੋ ਬਾਰ-ਬਾਰ, ਤੈਨੂੰ ਮੈਂ ਦੱਸਾਂ ਚੰਗੀ ਗੱਲ ਨਹੀਂ ਇਹ।
ਆ ਸ਼ਿਕਾਰੀ ਕਿਹਨੇ ਲਾਇਆ?
ਤੇਰੇ ਕੰਮ ਆ ਅੱਗ ਲਾਉਣਾ, ਸੁੱਕੇ ਸੂਬਰ ਦਾ ਖੇ ਖਰਾਬਾ ਕੀਤੇ ਪਏ ਗੋਪੀ, ਇਹਨੇ ਸੋਫੇ ਵੀ ਆਰਾਮ ਦੇ ਨੇ।
ਓਹ ਚੂਹਾ ਕਿੱਥੋਂ
ਆ
ਕੌਣ ਸਾਡੇ ਘਰ ਆ ਜਿਆ ਕਰੂ ਪਹਿਲਾਂ ਦੱਸ ਮੈਨੂੰ।
ਲਾਇਆ ਗੋਪੀ ਯਾਰ? ਕੀ ਯਾਰ
ਸੌ ਲੱਗੇ ਮੈਂ ਨਹੀਂ ਲਾਇਆ।
ਉਹ ਜਾ ਭਰਾਵਾ, ਸਿਰ ਦੁਖਣ ਲਾਤਾ, ਸਾਰੀ ਦਿਹਾੜੀ ਖਾਪਾ ਕਰਦੀ ਰਹਿੰਦੀ ਤੁਹਾਡੇ
ਗੋਪੀ,
ਇਹ ਮੇਰਾ ਨਹੀਂ ਹੈਗਾ।
ਕਰਕੇ ਮੈਂ।
That that's look not matter your my not no ਚੂਹਾ। ਇਹ ਚੂਹਾ ਤੁਹਾਡਾ ਹੀ ਆ, ਸੁੱਕਾ ਜਿਹਾ ਬਾਈ ਮੌਕੇ ਤੋਂ ਵੀ ਏਦਾਂ ਬਾਲ ਜੇ ਬਣਾ ਕੇ।
ਹਾਂ। ਤਾਂ ਤੇਰੀ ਦਾਦੀ ਦਾ ਹੋਗਾ ਜਾਂ ਹੋਗਾ ਤੇਰੀਆਂ ਭੂਆ ਦਾ?
ਆ ਮਾਸੀਆਂ ਤਾਂ ਸਾਲੀਆਂ ਮੈਂ ਕਹਿੰਦਾ ਨਹੀਂ ਨਹੀਂ ਨਹੀਂ, ਮਾਸੀਆਂ ਤੇ ਜਾ ਕੇ ਆਪਣੀਆਂ ਪਾਰਲਰ ਚੋਂ
ਹਰ ਵੇਲੇ ਤਾਂ ਤੂੰ ਉਹਨਾਂ ਦੇ ਫੜਦਾ, ਮੇਰੇ ਤੇ ਆਪਣੇ ਦੇ ਵੀ ਫੜ ਲਿਆ ਕਰ ਕਿਸੇ ਵੇਲੇ। ਵੱਡਾ
ਉਹ ਡੈਪਿਆ
ਕਰਾਉਂਦੀਆਂ।
ਅੰਗਰੇਜ਼ੀ ਬੋਲਣ ਵਾਲਾ, ਵੱਡਾ ਅੰਗਰੇਜ਼ ਆ,
ਚੂਹਾ, ਡੈਪਿਆ ਤੇਰਾ, ਤੇਰਾ ਚੂਹਾ ਡੈਪਿਆ ਗੋਪੀ।
ਗੰਦ ਖਾਨਾ ਜਿਹਾ ਮੈਂ
ਚੂਹਾ ਕਿੱਥੇ ਗਿਆ?
ਵੱਡਾ ਬਣਿਆ ਫਿਰਦਾ ਅੰਗਰੇਜ਼ ਆ,
ਉਹ ਵਿਆਹ ਦੇ ਯਾਰ ਅੰਮਾ ਗੱਲ ਸੁਣ ਲੈ, ਸਿੱਧੀ ਗੱਲ ਆ ਤੈਨੂੰ
ਗੱਲਾਂ ਕਰਦਾ ਆ। ਉਹ ਗੱਲ ਸੁਣ ਲੈ ਓਏ, ਮੈਂ ਤੈਨੂੰ ਬਾਰ-ਬਾਰ ਤੈਨੂੰ ਇੱਕ ਵਾਰ ਕਹਿ ਦਿੱਤਾ ਪੰਜਾਬੀ ਦੇ ਵਿੱਚ, ਖਬਰਦਾਰ ਜੇ ਮੁੜ ਕੇ ਮੇਰੇ ਪਿੱਛੇ ਤੇ ਗਿਆ, ਤੈਨੂੰ ਮੈਂ ਦੱਸਾਂ।
ਮੈਂ ਤੇਰੇ ਪਿੱਛੇ ਤੇ ਨਹੀਂ ਜਾਂਦਾ, ਮੈਨੂੰ ਇੰਗਲਿਸ਼ ਚ ਸਮਝਾ।
ਕੀ ਇੰਗਲਿਸ਼ ਸਮਝਾਵਾਂ?
ਕੀ ਤੂੰ ਕਿਹਾ? ਮੈਂ ਤਾਂ ਪੰਜਾਬੀ ਚ ਸਮਝਾਇਆ, ਪੰਜਾਬੀ ਚ ਮੈਨੂੰ ਸਮਝ ਨਹੀਂ ਲੱਗਦੀ, ਅੰਗਰੇਜ਼ੀ ਚ ਸਮਝਾ।
ਅੰਗਰੇਜ਼ੀ ਤਾਂ ਮੇਰੀ ਜੁੱਤੀ ਆਵੇ ਜਿਹਦੇ ਮਾਰ ਮਾਰ ਤੇਰਾ ਸਿਰ ਜਾਣਾ ਗੰਜਾ ਕਰ ਮੈਂ।
ਆ
ਉਹ ਆ ਮੇਰੇ ਕੋਲ, ਉਹ ਸਮਝਾਣਾ ਮੈਨੂੰ, ਉਹ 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 ਸਮਝਾਣਾ ਮੈਨੂੰ ਆਉਂਦਾ।
ਬਹੁਤ ਬਹੁਤ ਹੀ ਸਿਆਣੀ ਨਾ, ਮੈਨੂੰ ਇਰੀਟੇਟ ਨਾ ਕਰਿਆ ਕਰ।
ਤੂੰ ਮੈਂ ਤਾਂ ਛਿੱਤਰ ਖਾ ਹੀ ਲੈਣੇ ਆ, ਕਿੰਨੇ ਚਿਰ ਹੋ ਗਿਆ ਤੇਰੇ ਵੱਜੀਆਂ ਨਹੀਂ ਹੁਣ।
ਬੜੀ ਉਹ ਟਾਈਮ ਗਏ, ਉਹ ਟਾਈਮ ਗਏ।
ਤੈਨੂੰ ਮੈਂ ਦੱਸਾਂ। ਅੱਛਾ, ਤੂੰ ਕੀ ਕਰ ਲੂੰਗਾ?
ਹਾਂ, ਉਹ ਟਾਈਮ ਗਏ ਜਦੋਂ ਸਾਡੇ ਤੇ ਹੱਥ ਚੱਕ ਲੈਂਦੀ ਸੀ।
ਨਹੀਂ ਕੀ ਕਰ ਲੂੰਗਾ ਅੰਮਾ? ਅੰਮਾ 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 ਮਤਲਬ ਮਮਾ ਮਤਲਬ ਅੱਛੇ ਨੂੰ
ਕੀ ਕਰ ਲੂੰਗਾ? ਕੀ ਕਰ ਲੂੰਗਾ ਪਹਿਲਾਂ ਦੱਸ ਮੈਨੂੰ, ਕੀ ਕਰ ਲੂੰਗਾ?
ਯਾਰ ਤੈਨੂੰ ਤੇਰੇ ਪ੍ਰਮਾਤਮਾ ਦੀ ਸੌ
ਨਹੀਂ ਮੈਂ ਨਹੀਂ ਕੀ ਗੱਲ ਮਾਰ ਨਹੀਂ ਸਕਦੀ ਹੁਣ ਤੂੰ?
ਵਿੱਚ ਪਰਮਾਤਮਾ ਨੂੰ ਕਾਹਦੇ ਲੈ ਕੇ ਆਉਂਦਾ?
ਨਾ ਨਾ, ਉਹ ਟਾਈਮ ਗਿਆ ਜਦੋਂ ਇਹ ਖਾ ਲੈਂਦੇ ਸੀਗੇ,
ਹਾਂ
ਤੇ ਹੁਣ ਕੀ ਗੱਲ ਆ?
ਹੁਣ ਨਹੀਂ ਖਾ ਸਕਦੇ
ਮਨੀ ਐ
ਅੱਛਾ ਹੁਣ ਨਹੀਂ ਮਾਰ ਸਕਦੀ ਮੰਮੀ ਤੇਰੇ ਹੈਂ?
ਨਾ।
ਮੰਮਾ
ਮੇਰੀ ਹਵਾ ਵੱਲ ਵੀ ਨਹੀਂ ਦੇਖ ਸਕਦੀ, ਹਵਾ ਮਾਰਨ ਦੀ ਤਾਂ ਬਹੁਤ ਦੂਰ ਦੀ ਗੱਲ ਆ, ਮਾਰਨਾ ਤਾਂ ਨਾ ਸਾਲਾ ਪਰੇ ਤੋਂ ਪਰੇ ਪਿਆ, ਮੇਰੀ ਹਵਾ ਵੱਲ ਵੀ ਨਹੀਂ ਦੇਖ ਸਕਦੀ।
ਅੰਮਾ ਆ ਆ ਅੰਮਾ
ਚੂੜਾ ਕੇ ਜਰਾ
ਆਮਦਿਆ ਨਹੀਂ
ਹੋ
ਨਹੀਂ ਦੇਖ ਸਕਦੀ ਤੇਰੀ ਹਵਾ ਨੂੰ, ਨਹੀਂ ਤੇਰੀ ਹਵਾ ਨੂੰ ਦੇਖ ਦੇਖ ਨਹੀਂ ਸਕਦੀ, ਦੇਖ ਨਹੀਂ ਸਕਦੀ ਤੇਰੀ ਹਵਾ ਨੂੰ।
ਹੋ ਓਏ ਹੋ ਤੇਰੀ
ਤੂੰ ਕਿੱਦਾਂ ਕਹਿੰਦਾ ਮੇਰੀ ਹਵਾ ਨੂੰ ਨਹੀਂ ਦੇਖ ਸਕਦੀ?
ਐਕਸ਼ਨ ਤੂੰ ਬੰਬਾਂ ਦੇ ਮਾਰਨ ਨੂੰ ਕਰਦੀ ਆ, ਮਾਰਦੀ ਉੱਪਰ ਬਾਈਸੈਪ ਤੇ ਆ।
ਕੀ ਗੱਲ ਨਹੀਂ, ਕੀ ਗੱਲ ਆ? ਕੀ ਗੱਲ ਆ? ਤੈਨੂੰ ਚਿਰ ਹੋ ਗਿਆ ਤੇਰੀਆਂ ਬੱਚੀਆਂ ਨੂੰ, ਤੈਨੂੰ ਹੁਣ ਵੱਜਣੀਆਂ ਪੈਣੀਆਂ ਸੀ, ਤੇਰੇ ਮੈਨੂੰ ਮਾਰਨੀਆਂ ਪੈਣੀਆਂ ਤੇ ਤੈਨੂੰ ਮੈਂ ਦੱਸਾਂ ਤੈਨੂੰ ਬਹੁਤ ਚਾਮ ਲਿਆ ਆ।
ਹਾਂ ਨਹੀਂ ਐ ਜਦੋਂ ਜਦੋਂ ਤੂੰ ਐਕਸ਼ਨ ਮਾਰਦੀ ਆ ਬੰਬਾਂ ਦੇ ਮਾਰਦੀ।
ਐਕਸ਼ਨ ਮਾਰਦੀਆਂ ਨਹੀਂ ਤੇਰੀ ਭੂਆ ਵਿੱਚ ਤੇਰੀ ਮਾਰਦੀ ਦਾਦੀ, ਖਬਰਦਾਰ ਨਹੀਂ ਟੁਕਿਆ ਤਾਂ ਤੈਨੂੰ ਮੈਂ ਦੱਸਾਂ ਮਾਰ ਮਾਰ ਜੀਣ ਕੱਢ ਦੋ ਤੇਰਾ।
ਅੱਛਾ ਪੰਜ ਸੱਤ ਭੈਣਾਂ ਤੇਰੀਆਂ, ਪੰਜ ਸੱਤ ਸਾਡੀਆਂ ਸਾਡੀਆਂ ਚੌਂ ਦਾ ਨਹੀਂ, ਤੈਨੂੰ ਤੇ ਤੇਰੇ ਰੜਕਦੀਆਂ ਤੇਰੇ ਸੀਨੇ 'ਚ ਸਾਡੀਆਂ ਚਾਰ ਭੂਆ, ਤੇਰੀਆਂ ਭੂਆ ਰੜਕਦੀਆਂ ਸਾਡੀਆਂ ਤੇਰੇ ਚਾਰ
ਭੈਣਾਂ ਦਾ ਬੱਚੇ ਬਹੁਤ ਜ਼ੋਰ ਨਾਲ, ਬਹੁਤ ਜ਼ੋਰ ਨਾਲ ਕਰੀਏ, ਹਟ ਜਾ। ਤੇ ਤੇਰੇ ਮੇਰੇ ਮਾਂ ਹਰ ਵੇਲੇ ਭਰਾ ਨੂੰ, ਹਰ ਵੇਲੇ ਭਰਾ ਨੂੰ, ਹਰ ਵੇਲੇ ਭਰਾ ਨੂੰ ਮੇਰੇ
ਹੈ। ਉਹ ਭਰਾ ਸੁੱਖੀ ਸਾਂਦੀ ਇੱਕ ਹੀ ਆ, ਚੌਂ ਭੈਣਾਂ ਦਾ ਰਕਸ਼ਕ ਏਕ।
ਫੇ ਉਹ ਨਹੀਂ ਚੱਲ ਹੁੰਦਾ ਸਾਤੋਂ ਹਰਾਮ ਦਿਆ, ਫੇ ਉਹ ਨਹੀਂ ਚੱਲ ਹੁੰਦਾ।
ਲੋਕੀ ਕਹਿੰਦੇ ਪੰਜ ਭਾਈ ਇੱਕ ਬਾਪੂ, ਇੱਥੇ ਤੇਰੀਆਂ ਚਾਰ ਭੈਣਾਂ ਇੱਕ ਭਾਈ ਤੇਰਾ।
ਮੈਨੂੰ ਨਾ ਸਤਾਇਆ ਮਨੀ, ਇਹਨੂੰ ਦੱਸ ਦੇ, ਮੈਨੂੰ ਨਾ ਸਤਾਇਆ।
ਤੇਰੇ ਟੱਬਰ ਤੇ ਜਾਂਦਾ ਉਹ ਬਹੁਤ ਮੈਨੂੰ ਦੁੱਖ ਲੱਗਦਾ।
ਰਿਸ਼ਤੇਦਾਰੀ ਭਾਰੀ ਨੀ ਜੇ ਤੋਂ ਨਹੀਂ
ਆਈ
ਤੂੰ ਹੀ ਜਾਂਦਾ
ਪ੍ਰੀਤ ਛੱਡ ਦੇ ਡਰ ਦੇ ਲਾਲ ਬਾਬਾ ਨਾ।
ਆਈ, ਮੈਂ ਨਹੀਂ ਗਿਆ।
ਵੇ, ਤੇਰੀ ਹਵਾਲ ਦੱਸਾਂ ਕਿੱਦਾਂ ਹਵਾਲ ਦੇਖੀਦਾ।
ਯਾਰ ਅੰਮਾ ਤੂੰ ਨਿਆਣਾ ਦੇ ਕੇ ਹੱਥ ਚੱਕੀ ਜਾਨੀ ਆ।
ਤੇ ਬਹੁਤ ਹੁਣ ਤੂੰ ਸਿਆਣਾ ਮੇਰੇ, ਮੈਂ ਹੱਥ ਚੱਕਣਾ ਨਿਆਣੇ ਤੇ ਚੱਕਣਾ।
ਚੱਲ ਠੀਕ ਆ।
ਹੁਣ ਬੋਲੀ ਸਹੀ, ਤੂੰ ਕਿੱਦਾਂ ਬੋਲਦਾ? ਇਹਨੂੰ ਵੀ ਮਨੀ ਚਿਰ ਹੋ ਗਿਆ ਸੀ ਬੱਚੀਆਂ ਨੂੰ, ਬੱਚੀਆਂ ਨੂੰ ਚਿਰ ਹੋ
ਹਲੇ ਲੱਗਿਆ ਨਹੀਂ ਹਲੇ।
ਅੱਛਾ
ਗਿਆ ਸੀ ਹੁਣ।
ਉਹ ਨਹੀਂ ਵੱਜੀਆਂ ਅੰਮਾ, ਉਹ ਵਾਲੀਆਂ ਨਹੀਂ ਹਲੇ, ਉਹ ਵਾਲੀਆਂ ਨਹੀਂ ਹਲੇ ਹੋਈਆਂ।
ਹਾਂ, ਪਟਾਕੇ ਪਟਾਕੇ ਜਿਹੜੀਆਂ ਮੂੰਹ ਤੇ ਵੱਜਦੀਆਂ, ਉਹ ਹੁਣ ਵੱਜਣੀਆਂ ਇੱਕ ਮਿੰਟ ਰੁਕ ਲਾ, ਉਹ ਵੀ ਵੱਜਣੀਆਂ, ਵੇਟ ਕਰ ਤੂੰ।
ਹੁਣ ਕਹਿ ਕੇ ਦੇਖੇ,
ਮੈਂ ਤੂੰ ਬਹੁਤ ਸਹੀ, ਹੁਣ ਥੱਪੜ ਹੀ ਪੈਣਾ ਮੂੰਹ ਤੇ। ਬੋਲ ਹੁਣ, ਹੁਣ ਬੋਲ
ਹੁਣ ਤੂੰ ਕਹਿ ਕੇ ਦੇਖ ਇੱਕ ਵਾਰ।
ਅੱਛਾ, ਤੂੰ ਹੁਣ ਉਹਦੇ ਮਗਰ ਲੱਗ ਕੇ ਵੱਡੇ ਤੇ ਹੱਥ ਚੱਕੂਗੀ।
ਤੂੰ। ਤੂੰ
ਇਸ ਘਰ ਦੇ ਸਦ ਵੱਡੇ
ਮਾਂ ਤੋਂ ਨਹੀਂ ਬੜਾ ਤੂੰ,
ਮੇ ਤੇ ਮੇ ਤੋਂ
ਸਦੱਸਿਆ ਦੀ ਇੱਜ਼ਤ ਕਰੀਦੀ ਹੁੰਦੀ
ਮਾਂ ਤੋਂ ਨਹੀਂ ਬੜਾ ਤੂੰ।
ਮੇ ਤੋਂ ਬੜਾ ਤੂੰ ਮੇ ਤੋਂ।
ਆ। ਮੰਮਾ ਤੂੰ ਡਾਂਗ ਜਿਹੜੀ ਹੈ ਨਾ ਚੱਕੀ ਆ, ਇਹ ਵੀ ਚੋਰੀ ਦੀ ਚੱਕੀ, ਉਹ ਡਾਂਗ ਆ ਇਹ ਵੀ।
ਹਾਂ ਕੀ ਉਹ
ਹੂੰ
ਹਾਂਜੀ, ਰਾਹ ਚੋਂ ਚੱਕ ਕੇ ਲਿਆਏ ਸੀ ਇਹ।
ਜਾ ਕੰਮ ਕਰ ਤੂੰ, ਗੋਡੀ ਕੀ ਸੀ ਚੱਕ ਲਈ।
ਰਾਜ ਪਈ ਸੀ, ਚੱਕ ਲੈ। ਹਾਂ,
ਚੱਲ ਠੀਕ ਆ, ਹੁਣ ਤੂੰ ਮੈਂ ਡਾਂਗ ਦਿਖਾਉਣੀ ਆ ਮੈਨੂੰ।
ਤੂੰ ਕਿੱਦਾਂ ਹੁਣ, ਤੂੰ ਕਿੱਦਾਂ ਕਰਦਾ ਸੀਗਾ ਮੈਨੂੰ ਦੱਸ ਮੈਨੂੰ, ਤੂੰ ਕਿੱਦਾਂ ਬੋਲਦਾ ਸੀ ਮੈਨੂੰ?
ਕੀ ਕੀਤਾ ਮੈਂ? ਕੀ ਕੀਤਾ ਮੈਂ?
ਮੇਰੀ ਹਵਾ ਨਹੀਂ ਕੋਈ ਦੇਖ ਸਕਦਾ, ਮੇਰੀ ਹਵਾ ਨਹੀਂ ਕੋਈ ਦੇਖ ਸਕਦਾ। ਹਵਾ ਤਾਂ ਤੈਨੂੰ ਮੈਂ ਦਿਖਾ ਦੂੰ ਚੰਗੀ ਤਰ੍ਹਾਂ।
ਹੁਣ ਦਾ
ਤੈਨੂੰ ਮੇਰੇ ਗੁੱਸੇ ਦਾ ਪਤਾ ਹੀ ਹੈ, ਚੇਤਾ ਸਟੋਰ 'ਚ ਬਾੜ ਕੇ ਕੁੱਟਿਆ ਸੀ ਤੈਨੂੰ ਮੈਂ ਇੱਕ ਵਾਰ, ਚੇਤਾ ਕਰ, ਚੇਤਾ ਉਹ ਗੱਲ।
ਸਟੋਰ 'ਚ ਬੰਨ ਕੇ ਕੁੱਟਿਆ।
ਹਾਂ, ਮੈਂ ਹੁਣ ਵੀ ਕੁੱਟ ਸਕਦੀ। ਤੂੰ ਗੋਪੀ ਵੀ ਉਹੀ ਆ, ਤੇਰੀ ਮਾਂ ਵੀ ਉਹੀ ਆ ਤੇ ਮਨੀ ਵੀ ਉਹੀ ਆ। ਇਹ ਨਹੀਂ ਤੁਸੀਂ ਵੱਡੇ ਹੋ ਗਏ ਆ,
ਦੇਖ,
ਇਹਦਾ ਸਾਲਾ ਤੈਨੂੰ ਪੰਪ ਦਿੰਦਾ, ਇਹਦਾ ਪੰਪ ਦਿੰਦਾ
ਨਹੀਂ ਨਹੀਂ ਇਹ ਨਹੀਂ ਮਤਲਬ ਵੱਡੇ ਹੋ ਗਏ ਤੇ ਮੈਂ ਤੁਹਾਨੂੰ ਮਾਰਨਾ ਛੱਡ ਦੇਣਾ, ਕੁੱਟਣਾ ਛੱਡ ਦੇਣਾ।
ਸਾਲਾ।
ਮਾਂ ਮਾਂ ਹੀ ਆ।
ਸੱਚੀ ਗੱਲ ਨਾ, ਹਰ ਵੇਲੇ ਇੱਕੇ ਗੱਲ ਮੇਰਾ ਦਿਲ ਕਰਦਾ ਇਸ ਘਰ ਛੱਡ ਕੇ ਚੱਲ ਜਾ, ਪਰ ਇੱਕੇ ਗੱਲ ਮੈਨੂੰ ਤਰਸਾਉਂਦੀ ਆ, ਆਪਣੇ ਤੋਂ ਆਪਣੇ ਹੋਤੇ ਹੈ।
ਹਾਂ ਬੋਲਦਾ ਮੈਂ
ਮਮਾ ਯਾਰ ਮੈਂ ਤੈਨੂੰ ਤਰਸ ਨਹੀਂ ਆਉਂਦਾ, ਬੜੇ ਮੁੰਡੇ ਤੇ ਹੱਥ ਚੱਕਦੀ ਆ। ਦੇਖ, ਜਵਾਨ ਮੁੰਡੇ ਤੇ ਧੀ ਪੁੱਤ ਤੇ ਕਦੀ ਹੱਥ ਨਹੀਂ ਚੱਕੀਦਾ ਹੁੰਦਾ, ਬਰੋਬਰ ਹੱਥ ਨਹੀਂ ਚੱਕੀਦਾ ਹੁੰਦਾ।
ਤੇ ਤੂੰ ਕਿੱਦਾਂ ਕਿਹਾ ਤੁਸੀਂ ਮੇਰੀ ਹਵਾ ਨਹੀਂ ਦੇਖ ਸਕਦੇ? ਕਿਉਂਕਿ ਤੇ ਕੀ ਗੱਲ, ਤੂੰ ਬਰੋਬਰ ਆ,
ਮਤਲਬ ਬਰੋਬਰ ਦੇ ਬੰਦੇ ਦੇ ਹੱਥ ਨਹੀਂ ਚੱਕੀਦਾ ਹੁੰਦਾ ਜਵਾਨ ਧੀ ਪੁੱਤ ਤੇ।
ਕਿਉਂ ਨਹੀਂ ਚੱਕੀਦਾ? ਮੈਂ ਤਾਂ ਚੱਕੂੰਗੀ
ਆਪਣੇ ਚੱਕੋ,
ਤੇਰੇ, ਚੱਕੂ ਤੇਰੇ ਤੇ ਚੱਕੂ।
ਆਪਣੇ ਚੱਕੋ, ਉਹਦੇ ਚੱਕ ਕੇ ਦਿਖਾਦਾ ਉਹ ਤੋਂ ਤੂੰ ਸਾਰਾ ਟੱਬਰ ਡਰਦਾ ਮਨੀ ਤੋਂ।
ਕਿਹਦੇ ਕਿਹਤੋਂ? ਮਨੀ ਵੀ ਖਾ ਟਾਈਮ
ਜੇ ਮਨੀ ਆ ਜਾਂਦਾ ਚੁੱਪ ਕਰ ਜਾ, how Gopi ਇੱਕ ਸਦਾਈ ਸਾਰੇ ਸਦਾਈ ਹੋ ਜਾਂਦੇ ਆ।
ਫਿਰ ਉਹ ਅਕਲ ਆਂਦੀ ਸਮਝਾਉਂਦੀ ਹੁੰਦੀ ਆ।
ਅਕਲ ਆਂਦੀ ਨਹੀਂ ਸਮਝਦੇ ਤੁਸੀਂ, ਡਰਦੇ ਆ।
ਹਾਂ,
ਬੁੜਾ ਵੀ ਡਰਦਾ ਉਤੋਂ, ਸਾਰਾ ਟੱਬਰ ਡਰਦਾ, ਕੱਲੇ ਕੱਲੇ ਜੀ ਡਰਦਾ ਹੈ।
ਤੇ ਉਹਨੂੰ ਫੇਰ ਜੇ ਇੱਕ ਸਦਾਈ ਆ, ਸਾਰੇ ਸਦਾਈ ਥੋੜੀ ਹੋ ਜਾਂਦੇ ਨੇ।
ਦੇਖਿਆ ਸਾਲਾ ਉਹ ਸਦਾਈ ਮੈਨੂੰ ਵੀ ਬਣਾਓ ਤੇ ਮੈਨੂੰ ਵੀ ਹੈ ਨਹੀਂ, ਮੇਰੇ ਤੋਂ ਵੀ ਡਰੋ।
ਉਹਨੂੰ ਅਕਲ ਹੈ ਨਹੀਂ। ਆਹੋ,
ਮੈਨੂੰ ਅਕਲ ਜ਼ਿਆਦੇ ਕਰਕੇ ਤੂੰ ਕਹਿੰਦੀ ਹੁੰਦੀ ਆ, ਮੈਂ ਤੈਨੂੰ ਮੈਂ ਤਾਂ ਨਹੀਂ ਕੁਛ ਕਹਿੰਦੀ। ਤੈਨੂੰ ਬਹਿਣ ਉੱਠਣ ਦਾ ਮੈਂ ਨਹੀਂ ਪਤਾ ਆ, ਤਾਂ ਕਰਕੇ।
ਇਹਨੂੰ ਬੋਲਣ ਦਾ ਨਹੀਂ ਪਤਾ, ਇਹਨੂੰ ਬੋਲਣ ਦਾ ਨਹੀਂ ਪਤਾ, ਸਿੱਧੀ ਗੱਲ ਆ।
ਠੀਕ ਆ, ਸਹੀ ਆ ਭਰਾਵਾ।
ਕੰਮ ਲਿਆਏ ਆ ਜਿਹੜੇ ਬਹੁਤ।
ਮਾਰਦਾ ਉਹਦੇ
ਇਹ ਹੁਣ ਆਹ ਟਾਇਰ ਦੇ ਲਿਆ ਕੇ ਕੰਮ ਲਿਆ ਪਿਆ ਵੀ ਖਰੇ ਮੈਂ ਕੀ ਲੈ ਆਇਆ ਦੁਨੀਆ ਤੋਂ ਮਿਲਣ ਦਾ।
ਜੱਗੋ ਵਾਰੀ ਜੀ ਲਿਆ ਸਾਲਾ। ਮੈਂ ਕਿਹਾ ਗੋਆ ਗੋਆ ਪਾਉਣ ਲਿਆ, ਹਵਾ ਹਾਰੇ ਆ ਵਧੀਆ ਹਵਾ।
ਜਦੋਂ ਜਦੋਂ ਮੈਂ ਐਂਟਰ ਹੋਇਆ, ਇੱਕ ਮਿੰਟ ਦੇ ਤੁਸੀਂ ਦੋਨੇ ਹੀ ਮਾਂ ਪੁੱਤ ਹੈਰਾਨ ਤਾਂ ਹੋਏ ਸੀਗੇ ਚਵਲਾ ਦੇਖ ਕੇ ਕਿ ਆਹ ਪਾ ਕਿੱਥੋਂ ਆਇਆ, ਲੈ ਕਿੱਥੋਂ ਆਇਆ, ਹੈਰਾਨ ਤਾਂ ਹੋਇਆ ਨਾ।
ਉਹ ਮੈਂ ਕਿਹਾ ਤੈਨੂੰ ਕਿਹਨੇ ਦੇਤੀਆਂ?
ਸੌ ਗਾ ਲੋ, ਸੌ ਗਾ ਲੋ। ਮੰਮਾ, ਮੇਰੀ ਗੱਲ ਸੁਣੋ, ਜਵਾਨ ਮੁੰਡਾ ਮਾਰਦੀ ਚੰਗਾ ਨੀ ਲੱਗਦੀ ਏਦਾਂ।
ਨਾ ਮਾਰਿਆ ਕਰ,
ਕਿਤੇ ਤੂੰ ਨਾ ਖਾ ਲਈ, ਮੈਂ ਤੈਨੂੰ ਦੱਸੀ ਜਾਂਦੀ ਆ।
ਮੇਰੇ ਨਹੀਂ ਮਾਰਦਾ।
ਅੱਛਾ, ਕੀ ਕਰ ਲੂੰਗਾ ਫੇਰ?
ਮੈਂ ਕਰਨਾ ਕੁਛ ਵੀ ਨਹੀਂ।
ਘਰ ਛੱਡ ਕੇ ਚੱਲ ਜੂ।
ਕਿਉਂ ਚੱਲ ਜਾਊ ਘਰ ਛੱਡ ਕੇ?
ਧਮਕੀ ਦੇ ਦੇ ਓਏ,
ਮੈਂ ਅੱਜ ਤੱਕ ਕਦੀ ਧਮਕੀ ਨਹੀਂ ਦਿੱਤੀ।
ਕਰਕੇ ਦਿਖਾਉਂਦਾ ਹੁੰਦਾ।
ਕੀ ਨਹੀਂ ਧਮਕੀ ਦਿੱਤੀ? ਲੈ ਚੱਪਲਾਂ ਤਾਂ ਏਦਾਂ ਪਾ ਕੇ ਬੈਠਾ ਜਿੱਦਾਂ ਕਿਤੇ ਹੂਰ ਦਾ ਚੰਦ ਬਹੁਤ ਕਿਤੇ ਹੀਰਾ ਲੈ ਕੇ ਆ ਗਿਆ ਹੁੰਦਾ।
ਤਿੰਨ ਹਜ਼ਾਰ ਲਾਇਆ।
ਤਿੰਨ ਹਜ਼ਾਰ ਲਾਇਆ।
ਯਾਰ ਸਾਡੀਆਂ ਤੀਵੀਆਂ ਆ ਕੇ ਕੀ ਕਹੂਗੀਆਂ?
ਇਹ ਰਹਿਣੇ ਦਾ ਟਾਇਰ ਹੀ ਆ।
ਸਾਡੀਆਂ ਤੀਵੀਆਂ ਆ ਕੇ ਕੀ ਕਹੂਗੀਆਂ? ਇਹ ਤਾਂ ਸਾਲੇ ਆਮ ਮਾਂ
ਮੈਂ ਕਿਹਾ ਮੈਂ ਤਿੰਨ ਹਜ਼ਾਰ ਤੇ ਲੈ ਲੈਣਾ। ਮੈਂ ਕਿਹਾ ਜਦੋਂ ਮੈਂ ਪਾ ਹਟਿਆ, ਬਾਅਦ ਚ ਗੋਪੀ ਪਾ ਲੂਗਾ, ਗੋਪੀ ਦੇ ਬਾਅਦ ਮਾਮਾ ਪਾ ਲੂਗਾ।
ਯਾ ਕੀ ਕਿਉਂ ਮਰਾ ਮਰਿਆ ਮਾਮੇ ਮਾਮੇ ਤੇ
ਮਾਮਾ ਡੰਡਾ ਆ ਗਿਆ ਸੀ।
ਰਾਮ ਦੇ।
ਆਹੋ, ਆ ਨਹੀਂ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ। ਦੇਖਿਆ ਪਰ
ਨਹੀਂ, ਮੇਰੀ ਸੁਣ ਗੱਲ, ਇਹ ਹੈਗੇ ਤਾਂ ਟਾਇਰ ਹੀ ਆ।
ਕੱਲ ਨੂੰ ਅੰਮਾ
ਫੇਰ ਹੁਣ ਮੈਂ ਇਹ ਚ ਟੂਪਾ ਪਵਾ ਲਵਾਂ। ਜੇ ਹੈਗਾ ਟਾਇਰ, ਮੈਂ ਹੁਣ ਸਾਲੀ ਵਿੱਚ ਟੂਪਾ ਪਵਾ ਲਵਾਂ।
ਅਰੇ ਉਹਦਾ ਸੱਚੀ ਦੱਸਾਂ ਮੈਂ, ਹੈਗੇ ਤੁਸੀਂ ਉਹ ਆ, ਕੀ ਕਹਿੰਦੇ ਹੁੰਦੇ ਆ,
ਉਹ ਧੋਨੀ ਆ ਗਿਆ ਲੱਗਦਾ। ਮੋਇਨ ਜੰਡੀਜਾ।
ਕੀ ਹੈ? ਕੀ?
ਨਕਲਾਂ ਕਰਨ ਵਾਲੇ ਉਹ ਆ ਤੁਸੀਂ, ਉਹ ਆ।
ਠੀਕ।
ਮੇਰੀ ਗੱਲ ਸੁਣ, ਇੱਕ ਗੱਲ ਮੈਨੂੰ ਦੱਸ।
ਹਾਂ ਹਾਂ,
ਕੱਲ ਨੂੰ ਸਾਡੀਆਂ ਇੱਥੇ ਚੂੜੇ ਵਾਲੀਆਂ ਆ ਗਈਆਂ, ਛਨਕ ਛਨਕ ਵਿਹੜੇ ਚ ਕਰਨਾ ਹੁੰਦੀ ਛਨਕ ਛਨਕ।
ਬੇ ਆ ਗਈਆਂ ਤਾਂ ਆ ਬਹੁਤ ਖੁਸ਼ੀ ਦੀ ਗੱਲ ਆ, ਪ੍ਰਮਾਤਮਾ ਛੇਤੀ ਲਿਆਵੇ।
ਖੁਸ਼ੀ ਦੀ ਗੱਲ, ਤੁਸੀਂ ਤਾਂ ਭੈਣ ਚੋ ਆਪਣਾ ਹੀ ਆਹ ਝੱਜੂ ਭਾਣਾ ਪਾ ਆਇਆ
ਕੀ
ਅੰਮਾ, ਮਾਂ ਅੱਧਾ ਹੁਣ ਮਾਮੇ ਹੁਣੀ ਨਾ ਆ ਜਾਣ, ਜਿੱਦਾਂ ਮੋਟਰਸਾਈਕਲ ਦੀਆਂ ਰੇਸਾਂ ਦਿੰਦਾ ਆਣ ਕੇ।
ਕਦੀ ਡਾਂਗ ਚੱਕ ਕੇ।
ਆਉਣਾ ਹੀ ਆ ਉਹਨੇ,
ਆ
ਜੋ ਵਿਆਹ ਹੋ ਗਿਆ, ਜੋ ਗੋਪੀ ਦਾ ਵਿਆਹ ਹੋ
ਆਉਣਾ ਹੀ ਆ।
ਆ ਨਾ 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 ਨਾ, ਇੱਥੇ
ਗਿਆ ਹਨਾ।
ਤੇਰਾ ਵੀ ਹੋਣਾ ਹੀ ਆ, ਗੋਪੀ ਦਾ ਇਕੱਲੇ ਦਾ ਨਾਂ ਲੈ
ਨਹੀਂ
ਚਲੋ ਠੀਕ ਹੈ, ਜਦੋਂ ਮੇਰਾ ਆਉਣਾ, ਇਹ ਨਾ ਹੋਵੇ ਉਧਰੋਂ ਮੇਰੀ ਘਰ ਵਾਲੀ ਨਿਕਲੇ ਤਾਂ ਮਾਮਾ ਹੋਵੇ, ਹਾਂ ਆ
ਲੈਣਾ।
ਨਿਕਲੋ ਬਾਹਰ।
ਲਓ, ਅਸੀਂ ਚੱਲੇ ਤੁਹਾਡੇ ਕੋ। ਅਗਲੀ ਨੇ ਕਹਿਣਾ, "What is this? ਇਹ ਕੀ ਹੋਇਆ?" ਮੈਂ ਕਿਹਾ ਪਤਾ ਨਹੀਂ ਕਿਹਨਾਂ ਦਾ ਭਈਆ ਪਾਗਲ ਹੋਇਆ, ਭੰਗ ਪੀਤੀ ਆ। ਮੇਰਾ ਆਈ
ਓ
ਜਿਹੜੀ ਖਾ ਕੇ ਹਟਣਾ, ਖਾ ਕੇ ਹਟਣਾ।
ਊ ਊ ਮੰਮਾ।
ਮੈਂ ਕਹਿੰਦੀ ਹਟ ਜਾ, ਟਲ ਜਾ, ਟਲ ਜਾ, ਇਹ ਹੌਲੀ ਵੱਜੀ ਆ, ਜ਼ੋਰ ਨਾਲ ਨਹੀਂ ਵੱਜੀ, ਗਿੱਟਿਆਂ 'ਚ ਬਾਹਰ ਗਈ ਹੈ ਨਾ ਇੱਕ ਵਾਰ।
ਜੇ ਨਾ ਮੈਂ ਅੰਗਹੀਣਾ ਹੋ ਗਿਆ, ਮੈਨੂੰ ਕੁੜੀ ਵੀ ਨਹੀਂ ਦੇਣੀ ਕਿਸੇ ਨੇ।
ਹਾਂ, ਤੈਨੂੰ ਕੀ ਪਤਾ?
ਅਹ।
ਇਹ ਤਾਂ ਚਾਹੁੰਦੀ ਆ ਜਿੱਦਾਂ ਇਹਦਾ ਭਰਾ ਬੈਠਾ, ਏਦਾਂ ਇਹ ਵੀ ਬੈਠਣ।
ਚੁੱਕ ਲੈ ਤੂੰ ਕਹਿੰਦੇ ਤੂੰ ਤੂੰ ਖਾ ਕੇ ਖਾ ਕੇ ਖਾ ਕੇ ਸਾਹ ਲੈਣਾ ਤੂੰ।
ਹਾਂ,
ਖਾਣ ਨੂੰ ਕਿਤੇ ਖਾਣ ਵਾਲੀ ਚੀਜ਼ ਆ? ਜੇ ਖਾਣ ਵਾਲੀ ਚੀਜ਼ ਹੁੰਦੀ, ਸਭ ਤੋਂ ਪਹਿਲਾਂ ਤੇਰੇ ਟੱਬਰ ਨੇ ਖਾਣੀ ਸੀ।
ਤਾਂ ਹੀ ਨਹੀਂ ਤੇਰਾ ਭਰਾ ਵਿਆਹ ਹੁੰਦਾ, ਜਿਸ ਘਰ ਉਹਦੇ ਪੈਰ ਪੈਂਦੇ ਆ, ਆਹੀ ਕੁਛ ਹੁੰਦਾ।
ਮਨੀ, ਅਕਲ ਕਰ ਲੈ, ਉੱਤੇ ਨਾ ਜਾਇਆ ਕਰੋ ਵਿਚਾਰੇ ਤੇ, ਨਾ ਜਾਇਆ ਕਰੋ ਬਾਰ ਬਾਰ।
ਢਾਈ ਦਾ ਸਾਹ ਆ ਕਾ
ਉਹਨੂੰ ਵਿਚਾਰਾ, ਸਾਨੂੰ ਵੀ ਕਦੀ ਕਹਿਦਾ ਵਿਚਾਰਾ।
ਆ ਸ਼ਰੀਫ ਕੀ ਹਾਂ
ਆ ਛੇ ਨਹੀਂ ਚਾਰ ਚਾਰ ਵਜੇ ਨਹੀਂ ਵੱਜੇ ਕੱਖ ਨਹੀਂ, ਦੌੜ ਕੇ ਲਏ।
ਲੈ ਆ ਦੇਖੀ ਦੇਖੀ ਉਹਨੂੰ ਕਿੱਦਾਂ ਪਤੀ ਆਉਂਦਾ ਇਹਨੇ।
ਐਵੇਂ ਚੱਪਲਾਂ ਕਰਿਆ ਮਾੜੀ ਉਹੀ ਭੁੱਖੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ। ਏ ਪੀ ਐਲ ਅੱਗੇ ਆਉਂਦੀਆਂ ਹੁੰਦੀਆਂ ਟਾਇਰ ਜੇ ਏ ਪੀ ਐਲ ਦੇ ਜਿਹੜੇ ਉਹੀ ਆ ਵਿੱਚ
ਉਹੀ ਆ ਏਪੀਐਲ ਦੀ।
ਉਹ ਅਸਲੀ ਮੋਹਰੇ ਬੰਦ ਕਰਤੇ, ਅੱਗੇ ਖੁੱਲੇ ਹੁੰਦੇ ਸੀ ਇੱਥੋਂ ਨਾ, ਹੁਣ ਬੰਦ ਕਰਤੇ ਹਨਾ।
ਸਰਾਖ। ਹਾਂ, ਹੁਣ ਸਰਾਖ ਕਰਤੇ ਇਹਨਾਂ ਦੇ ਹੋਰ।
ਵਧੀਆ ਤਾਂ ਪੈਰ ਨਹੀਂ ਖਰਾਬ ਹੁੰਦੇ ਚ।
ਤਾਂ ਹੀ ਲਈਆਂ ਸੀਗੀਆਂ।
ਇੰਨੀ ਫੁਕਰੀ ਵੀ ਨਾ ਮਾਰੀ ਚੱਲ। ਹੁਣ ਮੋਹ ਨੂੰ ਕਰੀ ਜਾਂਦਾ ਤਾਂ ਉਹਨੂੰ ਦਿਖਾਈ ਜਾਂਦਾ ਗੋਪੀ ਨੂੰ ਤੇ ਖਰੇ ਕੀ ਲੈ ਕੇ ਆਇਆ।
ਮੈਂ ਕਿਹਾ ਕਹਿ ਦੇਵੇ ਮੈਨੂੰ ਦੇ ਦੇਵੇ ਅੱਧ ਤੇ, ਮੈਨੂੰ ਮੈਨੂੰ ਲੱਗਦਾ ਮਹਿੰਗੇ ਲੈ ਲੈ।
ਆ ਪੰਜ ਹਜ਼ਾਰ ਦੀਆਂ ਕੋਸਟਾਂ ਬਾਹਰ ਪਈਆਂ ਮੇਰੀਆਂ।
ਆ ਭੈਣੇ ਤੂੰ ਠੀਕ ਹੋ ਗਈ ਆ, ਮੈਨੂੰ ਬਹੁਤ ਜ਼ਿਆਦਾ ਲੈ ਤੇ ਗਰਮੀ ਦੇ ਕਿੱਦਾਂ ਆਈ ਆ ਨਾ ਤੈਨੂੰ।
ਚਲੋ ਉੱਪਰ। ਲੈ ਦੱਸ।
ਅਮਨ ਪਤਾ ਤੇਰੇ ਬਾਰੇ ਕਿੰਨਾ ਬੋਲਦੀ ਸੀ, ਚੁਗਲੀਆਂ ਕਰਦੀ ਸੀ,
ਕੀ ਕਹਿੰਦੀ?
ਐਵੇਂ ਕਰਦਾ।
ਲੈ ਮੇਰੀ ਤਾਂ ਦੋਹਤੀ ਕਦੀ ਵੀ ਨਾ ਕਰੇ।
ਕਰਦੀ ਸੀਗੀ।
ਕਹਿੰਦੀ ਨਾਨੀ
ਲੈ ਮੇਰੀ
ਉਦਾਂ ਵਾਸੇ ਉਦਾਂ ਤਾਂ
ਮੇਰੀ ਬਹੁਤ ਚੰਗੀ ਆ।
ਇਹ ਹੁਣ ਠੀਕ ਹੈ, ਦੇ ਲੈ ਤਰਦੀ ਵੀ ਸੋਹਣਾ ਹੈ।
ਉਹ ਸੋਲਾ ਨਾਲ ਹੀ ਲੰਗ ਚੱਕ ਲਿਆ, ਨਾਲ ਹੀ ਨਾਲ ਹੀ ਨਾਲ ਹੀ ਤੋਰ ਬਦਲ ਲਈ।
ਥੋੜਾ ਹੌਲੀ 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 ਹੌਲੀ।
ਮੈਂ ਥੱਪੜ ਮਾਰੂ।
ਕਹਿੰਦੀ ਤੇ ਜਾਣਾ ਜ਼ਿਆਦਾ ਕਰਨ ਨੂੰ ਟੋਕਣਾ ਜ਼ਿਆਦਾ ਹੋ ਗਿਆ।
ਹਾਂ
ਹਾਂ, ਮਾੜਾ ਜਿਹਾ ਟਿਚਕ ਮਾਰ ਕੇ ਮਾਸੀ ਤੁਰ
ਮੈਂ ਬਾਬੇ ਤੇ ਮਾਰਦੀ ਹੁੰਦੀ ਆ। ਕੀ ਲੈਣਾ?
ਆਹ ਦੇ।
ਮੈਂ ਕਰੀ ਜਾਂਦੇ ਜੋ ਕਰਦਾ ਆ। ਆ ਮੈਂ ਕੋੜੇ ਇਹਦੇ ਵਿੱਚ ਪਾ ਲਾ ਬਾਹਰ ਸਬਜ਼ੀ।
ਲੈ ਮੈਂ ਲਿਆਉਂਗੀ ਆਉਂਦੀ ਹੋਈ।
ਮਾਸੀ ਉਹ ਲਾਪੇ ਹੀ ਹੈ ਨਾ ਫੇਰ ਲੰਗ ਮਾਰਨ।
ਲੈ ਲਿਆਂਦੇ ਨੀ ਘਰੋਂ।
ਉਹ ਮਾਸੜ ਸਾਦਾ, ਇਹ ਮਾਸੀ ਮਾਸੜ ਸਾਦਾ ਜਾਈ।
ਹਾਂ ਹਾਂ
ਮਾਸੀ ਏਦਾਂ ਤੇ ਤੇ ਤੂੰ ਤਾਂ ਲੈ ਤਾਂ ਪੂਰੀ ਐ ਨਾ ਕਾਇਮ ਆ। ਅਮਰ ਕਹਿੰਦੀ ਵੀ ਇਹ ਨਾਨੀ ਹੁਣ ਠੀਕ ਆ, ਹੈਨਾ? ਹੁਣ ਤਾਂ ਬਿਲਕੁਲ ਠੀਕ ਆ
ਆ ਮਾਸੀ ਚਾਕਲੇਟ ਲੈ ਕੇ ਆਇਆ ਮਾਸੀ ਦੇ।
ਮਾਸ।
ਉਹ ਦੂਏ ਉਹ ਦੂਏ ਦੀ ਆ, ਮੁੰਡੇ ਦੀ ਪਰਾਹੁਣੇ ਦੀ ਆ, ਕਰਨ ਦੀ ਆ, ਕਰਨ ਦੀ।
ਆ ਲੈ ਆ ਤੇ ਪਰੌਣੇ ਦੀ ਆ। ਉਹ ਕਿਹਦੀ ਕਿਹਦੀ
ਐ ਵੀ ਨਾਲੇ ਕਹਿੰਦੀ ਮਾਸੜ ਲਿਆਇਆ ਚਾਕਲੇਟ ਡੇ ਤੇ ਤੈਨੂੰ ਚਾਕਲੇਟ ਦਿੱਤੀ।
ਆ ਮਾਸੜ ਲੈ ਕੇ ਆਇਆ ਮਾਸੀ ਮੇਰੇ।
ਮੈਂ ਤਾਂ ਕੁਛ ਵੀ ਨਹੀਂ।
ਐਨਕਾਂ ਤਾਂ ਦੇਖ ਕਿੱਦਾਂ ਲਾ ਕੇ ਬੈਠਾ।
ਇਹ ਉਹਦੀ ਆ, ਕਰਨ ਦੀ, ਕਰਨ ਦੀ।
ਕਿਹਦੀ ਹੈ?
ਕਰਨ ਲਿਆਇਆ ਕੱਲ, ਹੁਣ ਵਿੱਚ ਰੱਖੀ ਉਹ ਘਰ
ਐਵੇਂ ਫੌਜੀ ਦੀ ਆ
ਕੀ?
ਉਹ ਕਰਨ।
ਚਾਕਲੇਟ।
ਮੈਂ ਤਾਂ ਖਾਂਦਾ ਹੀ ਨਹੀਂ।
ਘਿਓ ਨਹੀਂ ਖਾਂਦਾ ਵਾ, ਪੈਗ ਨਾਲ ਖਾਂਦਾ।
ਤੇ ਤੇਰੀ ਰੰਨ ਤਾਂ ਖਾਂਦੀ ਆ।
ਬੋਲਣਾ ਸਿੱਖ ਲਾ।
ਆ ਰੰਨ ਕੀ ਹੁੰਦੀ ਇਹਨੂੰ ਪੁੱਛੀਦਾ।
ਲਿਓ ਯਾਰੀ ਵਾਈਫ, your ਵਾਈਫ ਵਾਈਫ.
ਤੂੰ ਤਾਂ ਆਇਆ ਤੂੰ ਨਾ ਤੂੰ ਉਹਦੀ ਤੇਰੀ ਭਰਜਾਈ ਲੱਗਦੀ ਆ।
ਹਾਂ, ਰੰਨ ਕੀ ਹੁੰਦੀ ਇਹਨੂੰ ਪੁੱਛੀ।
ਕੁੱਤਾ ਬੰਦਾ।
Oh sorry, I talk your
ਹਾਂ, ਕੱਢ ਲਾ
ਤੂੰ ਫੜਾਈ ਹੈ ਤੁਹਾਡੇ ਦਾ।
ਉਹ ਟਾਕ ਗਲਤ ਹੋ ਗਈ ਆ।
ਇਹ ਨਹੀਂ ਆ ਮਨ ਆ ਇੱਧਰ ਆ।
ਕੀ ਓਏ?
ਲੈ ਇੱਧਰ ਆ।
ਉਧਰ ਬੰਦੇ ਏਦਾਂ ਨਹੀਂ।
ਆ ਵੇ।
ਮੈਨੂੰ ਪੁੱਛੀ ਰੰਨ ਕੀ ਹੁੰਦਾ, ਰੰਨ ਕੀ ਹੁੰਦਾ ਇਹਨੂੰ ਪੁੱਛ।
ਇਹਨੂੰ ਕੋਈ ਕੀ ਹੁੰਦਾ?
ਤੇਰੇ ਤੇ ਦਮ ਹੈ ਇਹਨੂੰ ਪੁੱਛ।
ਓਏ ਓਏ, ਉਹ ਰਨ ਕਿਹਨੂੰ ਕਹੀਦਾ?
ਆਕੜ ਕੇ ਕਹਿ ਵਾਲਾ ਫੌਜੀ ਆ। ਪੁੱਛ ਇਹਨੂੰ, ਪੁੱਛ ਆ ਮਾਸੀ ਨੂੰ ਸ਼ਰਮ ਨਾ
ਉਹ ਮਾਸੀ ਨੂੰ।
ਓ ਜਾਣੀ ਤੁਹਾਡੀ
ਕਰ।
ਡੁੱਬ ਕੇ ਮਰ ਜਾ, ਡੁੱਬ ਕੇ,
ਗਿਆ, ਉਹ ਤੁਹਾਡੀ ਗਿਆ।
ਮਾੜਾ ਦਮ ਨਾ ਕਹਿ, ਥੋੜਾ ਦਮ ਨਾ ਕਹਿ, ਦਮ ਨਾ ਮਾੜਾ ਦਮ ਨਾ ਕਹਿ, ਤੂੰ ਪਿਆਰ ਨਾਲ ਲੱਗਾ ਆ, ਦਮ ਨਾ ਕਹਿ ਥੋੜਾ ਜਿਹਾ
ਡੁੱਬ ਡੁੱਬ ਕੇ ਮਰ ਜਾ ਇੱਧਰ ਦਾ।
ਓ ਯਾਰ ਤੁਹਾਡੀ ਗਿਆ।
ਦਮ ਨਾਲ ਹੀ ਕਹਿੰਦਾ, ਹੁਣ ਬੋਲ ਨਹੀਂ ਹੁੰਦਾ।
ਕਹਿ ਮਾੜਾ ਬੋਲ।
ਮਾਸੜਾ ਸੁਨੱਖਾ ਹੋਇਆ ਅੱਗੇ ਨਾਲੋਂ,
ਇਹ ਰਨ ਕੀ ਹੁੰਦਾ ਪੁੱਛ,
ਕਾਲਾ ਪਰਨਾ, ਕਾਲੀਆਂ ਐਨਕਾਂ।
ਮਾੜੀ ਗਾਲ ਕੱਢ ਕੇ ਪੁੱਛ ਪਏ।
ਨਹੀਂ, ਗੱਲ ਨਹੀਂ ਕਰਨੀ, ਗਾਲ ਮੇਰੇ ਮੂੰਹ 'ਚ ਪੈਂਦਾ।
ਲੈ, ਸਾਰੀ ਉਮਰ ਗਾਲਾਂ ਕੱਢਦਾ ਰਿਹਾ ਮਾਸੀ ਨੂੰ।
ਮਾੜਾ ਜਿਹਾ ਰੋਬ ਨਾ ਕਰ, ਤੇਰੀ ਘਰ ਵਾਲੀ ਨੂੰ ਰੰਨ ਕਿਹਾ, ਤੂੰ ਰੋਬ ਹੀ ਨਹੀਂ ਰੱਖਦਾ। ਉੱਤੇ ਭਿੱਜਿਆ ਫਿਰਦਾ ਵਹੁਟੀ ਦੇਖ ਕੇ।
ਭਿੱਜਿਆ ਨਹੀਂ ਫਿਰਦਾ, ਭਿੱਜਿਆ ਤਾਂ ਇਹ ਫਿਰਦਾ।
ਹਾਂ ਹਾਂ, ਪੁੱਛਦਾ ਨਹੀਂ ਤੂੰ।
ਫਲਾਂ ਤੇਰੀ ਰੰਨ ਖਾਂਦੀ, ਫਲਾਨਾ ਖਾਂਦਾ।
ਹਾਂ, ਸਾਲਾ ਮਾਸੀ ਆ, ਮਾਸੀ ਜੀ ਕਹਿ ਲਾ,
ਮਾਸੀ ਜੀ ਕਹਿੰਦਾ ਆ ਉਹ ਮਾਛੜਾ, ਕਿਹੜਾ ਮਾਛੜਾ?
ਮੂੰਹੋਂ ਤਾਂ ਫੁੱਟਦਾ ਹੀ ਨਹੀਂ। ਹਾਂ, ਆ ਕੀ ਮਾਸੜ ਜਿੰਦਾ ਨੂੰ ਪੁੱਛੇ।
ਉਹ ਬਹਿ ਗਿਆ ਬਈ ਹੁਣ। ਉਹਨੇ ਟ੍ਰੇਨਿੰਗ ਲਈ ਹੈ ਕਿਤੇ।
ਇਹਦੇ ਤੇ ਪੈਰਾਸ਼ੂਟ ਨਹੀਂ ਹੈਗਾ ਭਾਜੀ। ਉਹ ਕੱਲਾ ਹੀ ਕੁਰਕੁਰੇ ਖਾਣ ਲੱਗਾ। ਤੇਰਾ ਨਜ਼ਾਰੇ ਆ। ਲੈ ਚੱਲ ਐ ਬੱਕੀ ਜੂਣਾ ਮੋੜ ਐ ਤੇਰੇ ਸਦਕੇ, ਉਹੀ ਕੰਮ ਨਾ ਹੋਵੇ ਭਾਈ।
ਤੁਸੀਂ ਚਲੋ, ਮੈਂ ਫੋਨ ਫੜਦਾ, ਚੱਲ।
ਤੂੰ ਹੀ ਨਹੀਂ ਨਹੀਂ ਹੁਣ ਨਹੀਂ ਵਾਲਾ, ਤੂੰ ਹੀ ਬੈਠੋ।
ਮੋਰਿਓ ਬਣਾਉਣੀ ਸੀ ਮਨੀ ਦਾ ਮੂੰਹ ਤਾਂ ਦੇਖਣਾ ਸੀ ਮਾੜਾ ਜਿਹਾ। ਉਹ ਗੋਪੀ,
ਹਾਂ,
ਉਹ ਗੁਰਜੀਤ ਬਹਿ ਜਾ।
ਗੋਪੀ ਓਏ, ਮਨੀ ਦਾ ਮੂੰਹ ਤਾਂ ਦੇਖਣਾ ਹੀ ਮਾੜਾ ਜਿਹਾ।
ਕੋਈ ਨਹੀਂ, ਆ ਕੇ ਖਾ ਲਈ।
ਓਹੋ,
ਡਰਿਆ ਪਿਆ ਸੀ।
ਲੈ ਬਈ ਕੁਰਕੁਰਿਆਂ ਵਾਲਾ ਭਰਾ ਆਪਣਾ।
ਆਹ ਦੇਖੋ ਮਰੀ, ਦੇਖ ਉਧਰ ਮਰੀ, ਦੇਖੀ ਖੜਾ।
ਲੈ ਵੀ, ਉਹ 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 ਮਨੀ, ਉਹ ਮਨੀ, ਉਹ ਉਹ
ਆਹ ਦੇ, ਆਹ ਦੇ, ਉਹ ਲਗਾ।
ਉਹ ਵਾਲਾ ਕਣਕ ਨਾ ਮੈਦਾਂ ਹੀ
ਆਹ ਦੇਖ।
ਭਾਈ, ਅਣਜਾਣ ਤਾਂ ਨਾ ਨਹੀਂ ਤੁਸੀਂ।
ਰਹਿਣ ਦੇ ਬਹਿਣ ਨੂੰ। ਆ ਭਾਈ ਖਾ ਕੇ ਕੁਰਕੁਰੇ ਹੁਣ ਚੜੂ।
ਆ ਲੈ ਲਾ, ਲੋਕੀ ਕੋਖਾਂ ਦੇ ਕੋਖਾਂ ਦੇ ਭਾਈ ਹੁਣ ਕੁਰਕੁਰੇ ਖਾ ਕੇ ਘੋੜੀ ਤੇ ਜਾਣ ਲੱਗੇ ਆ।
ਭਾਈ ਸੈਟਿੰਗ ਆ ਗਈ, ਆ ਗਈ, ਆ ਕੀ ਗੱਲ ਲੱਗਾ ਸੀ।
ਉਹ ਇੱਥੇ ਖੜੇ ਆ, ਨਾਲ ਨੂੰ ਕਰਦੇ ਭਾਜੀ।
ਹੱਥ ਵੀ ਮਾਰਾ ਕੱਲਾ ਪੈਰੇ ਫਸਾ ਲਿਆ।
ਆ ਕਰਨ ਅਰਜੁਨ ਵਾਲੀ ਸ਼ੂਟਿੰਗ ਭਾਜੀ ਦੇ ਸਿਰੋਂ ਹੋਈ ਸੀ ਭਾਈ। ਦੇਖੀ ਮੋਟਰਸਾਈਕਲ ਲੈ ਗਏ ਆ ਚੱਕ, ਜਿਆਦਾ ਜਿਆਦਾ ਰੱਖਿਆ ਵਿੱਚ ਫਸ
ਇਹ ਇਹ ਆ ਭਾਈ ਛੱਡ ਦੇ ਓਏ, ਬਰਾਬਰ ਲੜ ਲੈ ਜਾ ਕੇ ਉਹਨਾਂ ਦੇ।
ਮਨੀ ਕੋ ਜਾਏ ਮਨੀ ਸਾਰਾ ਜਿਹਾ
ਦੇਖਤਾ ਇਹ
ਦੂਜੀ ਲੇਰ ਜੀ ਮਾਰੀ ਇਹ ਨਾਲ।
ਐ ਆਵੇ ਐ ਸਾਈਡ ਤੇ ਜਾ।
ਉਹ ਲੈ,
ਕੁਰਕੁਰੇ ਵਾਲੇ ਭਾਜੀ, ਕਦੇ ਉਹ ਹਿਸਾਬ ਨਾ ਹੋਵੇ ਮੇਰੇ ਕਰਨ ਅਰਜੁਨ ਆਏਂਗੇ, ਕਰਨ ਅਰਜੁਨ ਆਏਂਗੇ।
ਕੋਈ ਆੜਾ ਘੋੜਾ ਲਿਆਓ ਫੌਜੀ।
ਆ ਫੌਜੀ ਫੌਜੀ ਆ ਜਾ ਕੁਛ
ਆ ਜਾਓ ਚਲੋ ਫੌਜੀ ਸਾਹਿਬ ਆ ਕੋਚ।
ਉਹ ਫੌਜੀ ਕਿਹੜਾ ਡਰਦਾ ਮਾਮਾ।
ਲੈ ਫੌਜੀ ਹੁਣੀ ਬਥੇਰੀਆਂ ਘੋੜੀਆਂ ਚੜੇ ਆ। ਲੈ ਇਹ ਕਿਹੜੀ ਗੱਲ, ਹੋਰ ਗਿਆ।
ਫੌਜੀ ਨੇ ਭੈਣ ਚੋ ਹੈਲੀਕਾਪਟਰਾਂ ਨਾਲ ਛਾਲਾਂ ਮਾਰੀਆਂ, ਘੋੜੀ ਦੀ ਕਿਹੜੀ ਗੱਲ ਆ?
ਹਾਂ ਚੱਲ ਬਈ,
ਉਹ ਹੈਲੋ, ਮਜ਼ੈਲਾ ਚਲਾਉਂਦਾ ਫੌਜੀ ਹੈਲੀਕਾਪਟਰ ਨਾਲ ਛਾਲਾਂ ਮਾਰਦਾ।
ਉਹ ਦੇਖ ਬਾਬਾ ਖੜ, ਉਹ ਦੇ।
ਉਹ ਵੇਖ ਲੈ ਆ, ਇੱਥੋਂ ਪਤਾ ਲੱਗਦਾ ਫੌਜ ਚ ਟ੍ਰੇਨਿੰਗ ਆ।
ਆ ਚੱਕ ਲੈ ਵੀ ਭਾਈ, ਸਾਡੇ ਬੰਦੇ ਦਾ ਤੇ ਧੜਾ ਧੜ ਜਾਣ ਨੂੰ
ਇੱਜ਼ਤ ਬਚਾ ਲਈ ਮੁੰਡੇ ਨੇ ਬਈ।
ਉਹ ਗੁਰਜੀਤ ਦੇਖ, ਉਹ ਗੁਰ- ਆ!
ਤਿਆਰ ਹੈ। ਉਹਦੇ ਵਾਲਾ ਬਾਲਾ, ਉਹਦੇ ਵਾਲਾ ਬਾਲਾ ਸੀ ਫੌਜੀ।
ਆ!
ਫੌਜੀ ਭੈਣ ਚੋ ਪੁੱਠਾ ਨਾ ਆਵੇ ਉਧਰ।
ਆ ਇੱਥੇ ਬਿਠਾ ਗੋਪੀ ਨੂੰ।
ਨਾ ਨਾ ਭਰਾਵਾ ਨਾ ਜੀ ਜੀ, ਗੋਪੀ ਨੇ ਬਹਿਣਾ ਹੀ ਨਹੀਂ, ਗੋਪੀ ਨੇ ਬਹਿਣਾ ਹੀ ਨਹੀਂ, ਗੋਪੀ ਨਾ ਬੈਠਾ।
ਅੜ ਵਜੇ ਤੇ ਉਹ ਗੋਪੀ ਨੂੰ ਅੜ ਵਜੇ ਤੇ ਬਿਠਾ ਫੇਰ ਆ ਗੱਲ। ਗੋਪੀ ਕਹਿੰਦਾ ਮੈਨੂੰ ਠੰਡਾ ਘੋੜਾ ਨਹੀਂ ਚਾਹੀਦਾ, ਮੈਂ ਤਾਂ ਸੁਭਾਅ ਸਖਤ ਆ, ਕਹਿੰਦਾ ਅੜ ਵਜਾ ਚਾਹੀਦਾ।
ਨਾ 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 ਨਾ, ਨਹੀਂ ਭਰਾਵਾ, ਨਹੀਂ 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 ਨਹੀਂ, ਮੈਂ ਤਾਂ ਉਹ ਸ਼ਿਮਲੇ ਵਾਲਿਆਂ ਤੇ ਬਹਿਣਾ ਗਿੱਝਿਆ ਆ।
ਆ ਊਠ
ਉਹ
ਉਹ ਆਹੋ ਬਾਬਾ, ਤੂੰ ਮੈਂ
ਨੂੰ, ਆ ਊਠ ਨੂੰ, ਓ ਗੋਪੀ, ਓ ਗੋਪੀ, ਓ ਗੋਪੀ ਓਏ, ਆ ਊਠ ਨੂੰ ਘੋੜੇ ਤੇ ਬਿਠਾਓ ਇੱਧਰ।
ਉਹ ਉਹ ਦੇਖੇ, ਉਹ ਆ ਊਠ ਵੀ ਬਿਠਾ ਦੋ ਕਿਤੇ।
ਉੱਤੇ ਬਹਿਣਾ ਮਣੀ ਵਾਲੀ। ਆ ਊਠ ਨੂੰ, ਆ ਊਠ ਵੀ ਬਿਠਾਓ ਘੋੜੇ ਤੇ। ਉਹ ਮਣੀ ਮੋੜ ਵੀ ਲਿਆਇਆ।
ਉਹ ਆਇਆ ਉੜਿਆ ਈ।
ਉਹ ਮਨੀ ਟੇਢਾ ਜਿਹਾ ਆਉਂਦਾ, ਉਹਦੇ ਟੇਢਾ
ਆਵੜੇ ਆਏ।
ਓਏ ਉਹਨੂੰ ਇਹ ਆ ਕਿ ਮੇਰੀ ਵੀਡੀਓ ਬਣਦੀ ਹੋਣੀ ਮੋਰੇ।
ਜਿਹਾ। ਟੇਢਾ ਜਿਹਾ ਆਉਂਦਾ, ਦੇਖ ਉਹਦੇ।
ਦੇਖੀ,
ਉਹਨੇ ਦੇਖਿਆ ਹੀ ਆਣਾ।
ਉਹ ਟੇਢਾ ਜਿਹਾ ਵਾ ਉਹ ਦੇਖ।
ਓ ਲਗਾਮ ਖਿੱਚ ਓਏ।
ਰਹਿਣ ਦੇ, ਰਹਿਣ ਦੇ ਭਾਜੀ, ਰਹਿਣ ਦੇ, ਮਾੜਾ ਡਿੱਗ ਲੈਂਦੇ, ਕੋਈ ਚੱਕਰ ਨਹੀਂ।
ਬੋਰਿਆ ਹੋ ਜਾ।
ਕਣਕ ਹੀ ਆਲੇ ਦੁਆਲੇ।
ਵੀਡੀਓ ਬਣਾ ਲਈ ਇਹਦੀ, ਇਹਦੀ ਵੀਡੀਓ ਬਣਾ ਲਈ, ਘੁੰਮਣਾ ਇਹਦੀ ਬਣਾ ਲਈ। ਓਏ ਦੇਖੀ ਐ।
ਮਨੀ ਨੇ ਇੱਥੇ ਆ ਕੇ ਦੇਖਿਆ, ਹੁਣ ਉੱਥੇ ਦੇਖ, ਇੱਥੇ ਆ ਕੇ ਦੇਖੀ, ਛਾਤੀ 'ਚ ਹਵਾ ਭਰ ਲੈਣੀ ਇਹਨੇ, ਛਾਤੀ 'ਚ ਹਵਾ ਭਰ ਲੈਣੀ।
ਓਏ ਉਹ
ਦੇਖੀ ਆ ਕੇ ਵੀ ਮੈਂ ਬਹੁਤ ਕਿਤੇ ਵੀ ਮੈਂ ਕਿਲੇ 'ਚ ਟ੍ਰੇਨਿੰਗ ਲਈ ਆ।
ਦੇਖੀ ਐ।
ਦੁਨੀਆ ਵੀ ਮੁੜੇ ਆਉਣੀਆਂ ਦੇ।
ਉਹ ਇੱਕੋ ਭਾਜੀ ਜਿਹੜੀ ਤਾਂ ਸਲੋਈ ਵਾਲੀ ਆ।
ਉਹ ਤੇਜ਼ ਹੋ ਗਈ, ਤੇਜ਼ ਹੋ ਗਈ।
ਉਹ ਤੇਜ਼ ਆ, ਉਹਦੇ ਉਹਦੇ ਉਹਦੇ
ਆ ਆ ਦੇ ਓਏ ਓਏ
ਆ ਦੇ ਆ ਦੇ ਆ ਦੇ। ਲੈ ਲੈ ਲੈ, ਮੂੰਹ ਦੇਖਿਆ ਮੂੰਹ ਆਪਣਾ ਹੈ
ਲੈ ਹਾਂ
ਚੱਲ ਲਾਡੀ।
ਨਾ ਭਰਾਵਾ ਮੇਰੇ ਨਾਲ।
ਲੈ ਚੱਲ।
ਕਿੰਨਾ ਹੋਦਾ?
ਵੇਖੋ ਵੇਖੋ ਬੰਦਾ ਰਗੜਦਾ।
ਸੌ ਦੇ ਨੀ ਘੋੜੇ ਤੇ ਹਾਥੀ ਬਿਠਾਤਾ। ਬਾਬਾ ਜੀ ਆ ਜਾਓ, ਬਾਬਾ ਜੀ ਆਇਓ। ਬਾਬੇ ਵਾਲੀ ਘੋੜੀ ਭੁੱਖੀ ਆ ਘਾਈ ਗਾ। ਬਾਬਾ ਜੀ ਹੁਣ ਉਤਰਨਾ ਤੁਸੀਂ, ਨਹੀਂ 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 ਉਤਰਨਾ।
ਦੀਆਂ ਲੱਤਾਂ ਚੱਕਦੀਆਂ ਤਾਂ ਨੂੰ, ਤਾਂ ਨੂੰ ਚੱਕੋ ਗਈਆਂ ਸੀ, ਅੱਖਾਂ ਚੱਕੋ ਗਈਆਂ ਸੀ।
ਘੋੜੀ ਵਿਚਾਰੀ ਗੱਭਿਓ ਥੱਲੇ ਨੂੰ ਹੋਈ ਆ। ਲਾਓ ਯਾਰ ਘੋੜੀ ਦਾ ਹੋਰ ਉਤਰਨਾ ਹੁਣ, ਉਤਰੋ ਉਤਰੋ। ਲੈ ਇਹ ਕਿਹੜਾ ਉਤਰਨਾ? ਇਹ ਇਹ ਓ ਤੇਰੇ ਆ ਝੋਟਾ ਕਾਸ਼ਦੀਪ ਦੇ ਐ ਐ ਪਲਿਆ ਪਿਆ ਪੂਰਾ ਦੇ ਦਾ ਇਹ ਐ ਤੇ ਤੇਰੇ।
ਦੀਪ ਖਾਂਦਾ ਪਨੀਰ।
ਇੱਕ ਫੋਟੋ ਮੈਂ ਖਿੱਚੀ ਮਾਰੀ ਉਹਨੇ
ਇਹ ਭਾਈ ਕਸਰਿਆ ਕੋਈ ਘੋੜੀ ਨੂੰ ਪੁੱਛ ਕੇ ਦੇਖੋ, ਕਹਿੰਦੀ ਦੁਬਾਰਾ ਇਹ ਬੰਦਾ ਨਾ ਬਿਠਾਇਓ, ਕੌਣ ਆ?
ਅਮਨੇ ਫੋਟੋ ਖਿੱਚੀ ਯਾਰ।
ਆ ਖਿੱਚੀ ਭਾਈ ਫੋਟੋ, ਇਹ ਖਿੱਚੀ ਇਹ ਏਦਾਂ ਘੋੜੀਆਂ ਵਾਲੇ ਸਰਦਾਰ ਵੱਜਣ, ਮੂੰਹ ਘੁਮਾਓ ਇਧਰ ਨੂੰ, ਪਿੰਡ 'ਚ ਘੋੜੀਆਂ ਵਾਲੇ ਵੱਜਣ ਦਾ ਸਹੀ ਭਾਈ।
ਮਾਰੇ ਤਾਂ ਭਾਜੀ
ਏਦਾਂ ਇਹ ਇਹਦਾ ਇਹ ਹੁਚਕਾ ਜਿਹਾ ਦੰਦ ਦੇਖ ਭਾਈ, ਚੌਗੀ ਆ ਛਿੱਗੀ ਆ, ਕੰਨ ਨਹੀਂ ਉੱਪਰੋਂ ਸਹੀ, ਕੰਨ ਕਰਾਓ।
ਮੇਰੀ ਵੀ ਕੀਤੀ ਉਹਨੇ।
ਇਹਦੀ ਖਿੱਚ ਮੇਰੀ ਰਹਿਣ ਦੇ।
ਊਠ ਨਾਲ ਘੋੜੀ ਦਾ ਕੋਈ ਮੇਲ ਆ? ਹੈ ਉਹ ਘੋੜੀ ਨਾਲੋਂ ਉੱਚਾ।
ਕੋਕ ਪੀ ਲਾ ਕੋਕ।
ਐਨੇ ਇੰਨੀ ਐਡਿਟ ਕਰਨੀ ਆ ਨਾ, ਘੁੰਮਣ ਨੇ ਰੰਗ ਐਨ ਵਾਈਟ ਕਰਨਾ ਵਿੱਚੋਂ। ਉਹ ਲੈ ਜੋ ਜੋ
ਉਹਦੇ ਮੈਂ ਮੋਹਲੀਆਂ ਲਤਾ ਚੱਕਦੀਆਂ।
ਟੌਪ ਟੌਪ ਦੇ ਭਾਈ ਨੇ ਘੋੜੇ ਬੰਨੇ, ਸ਼ਿਕਾਰੀ ਦੇ ਕਿੱਧਰ ਸ਼ਿਕਾਰ।
ਇਹ ਸਾਲਿਆ ਬੋਰੇ ਚ ਪਾ ਕੇ ਸਿੱਟਿਆ ਹੀ ਇਹ।
ਇਹ ਇਹ ਬੁੱਕ ਕਰਾਇਆ, ਇਹ ਬੁੱਕ ਕਰਾਇਆ ਓਐਲਐਕਸ ਤੋਂ।
ਭਾਜੀ ਆ ਭਾਜੀ ਪਹਿਲੇ ਕਹਿੰਦਾ ਕਹਿੰਦਾ ਕੁੱਤਾ ਭਰਾਵਾ ਛੱਡ ਕੇ ਆਉਣਾ।
ਮੈਂ ਇਹਨੂੰ ਕਿਹਾ ਟਾਈਮ, ਮੈਂ ਕਿਹਾ ਬੋਰੇ ਚ ਪਾ ਕੇ ਸਿੱਟਿਆ ਹੀ ਇਹ ਭੈਣ ਚੋ।
ਇਹ ਭੈਣ ਚੋ ਛੇੜਦੇ ਆ।
ਇਹ ਗਿਫਟ ਆਇਆ ਭਾਜੀ ਹੁਣ, ਉਹ ਗਿਫਟ ਆਇਆ।
ਉਹ ਨਹੀਂ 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 ਨਹੀਂ, ਇਹ ਭਾਈ ਦੇਣ ਸਾਰੀ ਕੀ ਪਤਾ ਹੁੰਦਾ।
ਨਾ ਨਾ ਭਾਜੀ, ਇਹ ਨਾ ਛੱਡ ਕੇ ਯਾਰ।
ਉਹ ਸਹੁਰਿਆਂ ਤੋਂ ਮਿਲਿਆ ਭਾਈ ਉਹਨੂੰ, ਸਹੀ ਗੱਲ ਆ।
ਤੁਸੀਂ ਮੈਰਿਡ ਹੋ? ਓਕੇ ਭਾਈ ਰੋਬ ਨਾ ਕਹਿੰਦਾ। ਹਾਂਜੀ ਹਾਂਜੀ ਚੱਲ ਸਰਦਾਰ
ਉਹ ਦੇ ਬਈ ਸਰਦਾਰ।
ਸਾਲਿਆ ਆ ਜਾ, ਕਦੀ ਮੱਝ ਨਲਾਈ ਆ, ਬਹਿਣਾ ਘੋੜੀਆਂ ਦੇ। ਆ ਜਾ, ਆ ਜਾ, ਆ ਜਾ ਥੱਲੇ, ਆ ਜਾ, ਆ ਜਾ, ਆ ਜਾ ਥੱਲੇ ਸਾਲਿਆ। ਸਾਰੇ ਟੱਬਰ ਜਦੋਂ
ਲਈ
ਤੁਆ ਚਾਰ ਪੋਸਟਾਂ ਵੀ ਆ ਨਾ ਤੁਹਾਡੀਆਂ, ਫਰੋਲ ਕੇ ਦੇਖੀਏ, ਕਿਸੇ ਨੇ ਕਦੀ ਘੋੜੀ ਦੇ ਬੁਰਚ ਨਹੀਂ ਮਾਰਿਆ ਹੋਣਾ। ਆ ਜਾ ਥੱਲੇ। ਹਟਦਾ ਹੀ ਨਹੀਂ ਉਹ ਦੇਦਾ ਹੀ। ਆ ਆ ਜਾ ਭਰਾਵਾ, ਚੱਲ। ਇਹ ਕਿਹੜਾ ਕੋਈ ਕੰਮ ਧੰਦਾ ਕਰਦਾ, ਵਿਹਲਾ ਹੀ ਹੁੰਦਾ ਉਹ। ਆ ਜਾ। ਅੱਖਾਂ ਦੇਖਦਾ ਕੱਦਾ ਕੱਢਦਾ ਮੈਨੂੰ। ਲੈ, ਇਹ ਸੈੱਟ ਵੀ ਦਿੰਦੀ ਹੁੰਦੀ ਆ ਥੱਲੇ।
ਜਿਹੜੇ ਓ ਚੂੜਿਆ, ਨਿਕਲ ਬਾਹਰ, ਨਿਕਲ ਬਾਹਰ, ਅੱਜ ਤੇਰਾ ਸ਼ੁਕਰ ਹੈ। ਉਹ ਤੂੰ ਮੇਰੀ ਇੱਜ਼ਤ ਵਧਾਉਣੀ ਕਿ ਘਟਾਉਣੀ ਆ? ਨਿਕਲ ਬਾਹਰ ਓਏ। ਇੱਥੇ ਰਹਿਣ ਦੋ ਭਾਈ, ਆਪਣੇ ਘਰੇ ਰਹੋ।
ਅਗਲ ਵੇਲਾ ਖੂਹ ਖਾਲੀ, ਸੋ ਗੱਲ ਤੇਰੀ ਆ।
ਸਾਲਾ ਬੱਕਰੀ ਦੇ ਬੈਠਾ ਆ। ਨਿਕਲ ਬਾਹਰ ਓ ਡੋਗਰਾ।
ਕਦੇ ਮਿੰਦਾ ਨਾ ਕਦੇ ਕਿਹੜਾ ਹਾਂ, ਦੁਪਹਿਰਾ ਦੰਦਾ ਸੌਣ ਦੇ।
ਲਓ ਹੁਣ ਫੜ ਲਓ ਮੇਰਾ ਭਰਾ, ਮੈਂ ਉਤਰਨਾ ਮੇਰਾ ਵੀ ਹੈ। ਸ਼ਾਮ
ਉਹ ਦੇ ਘੋੜੀਆਂ ਵਾਲੇ ਸਰਦਾਰ, ਘੋੜੀਆਂ ਵਾਲੇ ਸਰ।
ਸੱਜੇ ਪਾਸੇ ਨੂੰ। ਮਜ਼ਾਕ ਕੀਤਾ ਸੀ, ਮਜ਼ਾਕ ਕੀਤਾ ਸੀ, ਮੈਂ ਸੌਣਾ ਹੀ ਤੁਹਾਨੂੰ।